ਤਿਸ ਧਰਤੀ ਥਾਪ ਰਖੀ ਧਰਮਸਾਲ, ਤਿਸੀ ਚੀਜ਼ ਰਖੇ ਤਿਨ ਕੇ ਨਾਮ ਅਨੇਕ।
ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ।
ਤਿੱਥੇ ਸੋਹਣ ਮੰਦਰ ਮਾਨ, ਨਦਰੀ ਕਰੋ ਕੋਇ ਨਿਸ਼ਾਨ।
ਸੱਚ ਪਕਾਈ ਉਥੇ ਪਾਈ, ਨਾਨਕ ਗਿਆ ਜਾਮੇ ਜਾਈ।
ਕਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਨਿੱਜਰ ਤੇ ਤੁਸੀਂ ਵੇਖ ਰਹੇ ਹੋ ਡਿਜੀਟਲ ਚੈਨਲ Punjabi Jagran। ਅੱਜ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਉਹ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਹੈ, ਜਿੱਥੇ ਹਰ ਬੁੱਧਵਾਰ ਨੂੰ ਚੁਪਹਿਰਾ ਸਮਾਗਮ ਆਯੋਜਿਤ ਕੀਤਾ ਜਾਂਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਜਾਂਦੇ ਨੇ। ਸੰਗਤਾਂ ਲਈ ਬੜੀਆਂ ਸਹੂਲਤਾਂ ਨੇ। ਥਾਂ ਥਾਂ ਦੇ ਉੱਪਰ ਲੰਗਰ ਲੱਗੇ ਨੇ, ਕੋਈ ਚਾਹ ਦਾ ਸਟਾਲ ਲੱਗਿਆ, ਕੋਈ ਪਕੌੜਿਆਂ ਦਾ ਸਟਾਲ ਲੱਗਿਆ, ਕੋਈ ਫਰੂਟ ਦਾ ਸਟਾਲ ਲੱਗਿਆ, ਕੋਈ ਉਹ ਕਈ ਤਰ੍ਹਾਂ ਦੇ ਯਾਨੀ ਕਿ ਇੱਥੇ ਸਹੂਲਤਾਂ ਨੇ ਔਰ ਬੈਠਣ, ਉੱਠਣ, ਆਉਣ ਜਾਣ ਵਾਸਤੇ ਵੀ ਸੰਗਤਾਂ ਲਈ ਬਹੁਤ ਵੱਡੀਆਂ ਸਹੂਲਤਾਂ ਇੱਥੇ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਸੋ ਅੱਜ ਇਸ ਜਗ੍ਹਾ ਤੇ ਸ਼ਰਧਾ ਦਾ ਸੈਲਾਬ, ਲੋਕਾਂ ਦਾ ਭਰਵਾਂ ਇਕੱਠ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਸਾਰਾ ਸ਼ਹਿਰ ਹੀ ਇੱਥੇ ਉਮੜ ਕੇ ਪਹੁੰਚ ਚੁੱਕਿਆ ਹੋਵੇ। ਸੋ ਇਸ ਸ਼ਰਧਾ ਦੇ ਸਥਾਨ ਤੇ ਅਸੀਂ ਕੁਝ ਆਈਆਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਦੇ ਮਨ ਦੀ ਸ਼ਰਧਾ ਤੇ ਸਤਿਕਾਰ ਕੀ ਹੈ ਤੇ ਜਿਸ ਭਾਵਨਾਵਾਂ ਨੂੰ ਲੈ ਕੇ ਉਹ ਇਸ ਜਗ੍ਹਾ ਤੇ ਨਤਮਸਤਕ ਹੁੰਦੇ ਨੇ ਤੇ ਕੀ ਉਹਨਾਂ ਭਾਵਨਾਵਾਂ ਨੂੰ ਬੂਰ ਪਿਆ, ਉਹਨਾਂ ਦੀਆਂ ਕਿੰਨੀਆਂ ਕੁ ਮਨ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ। ਸੋ ਲੈ ਚੱਲਦੇ ਹਾਂ, ਅਸੀਂ ਗੱਲ ਕਰਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਨਾਲ। ਫਤਿਹ। ਅੱਜ ਜੋ ਸੰਗਤਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਮਾਗਮ ਵਿੱਚ ਆਈਆਂ ਨੇ, ਸੋ ਗੱਲ ਕਰਦੇ ਹਾਂ ਕਿ ਇਹ ਕਿੱਥੋਂ ਆਏ ਨੇ ਤੇ ਇਹਨਾਂ ਦਾ ਨਾਮ ਕੀ ਹੈ ਤੇ ਕਿਸ ਭਾਵਨਾ ਨੂੰ ਲੈ ਕੇ ਇਹ ਇੱਥੇ ਹਾਜ਼ਰੀ ਭਰ ਰਹੇ ਨੇ। ਸੋ ਬੇਟਾ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਲੁਧਿਆਣੇ ਹੀ ਤੋਂ ਹੀ ਹਾਂ।
ਕਿੰਨੀ ਦੇਰ ਤੋਂ ਗੁਰਦੁਆਰਾ ਸਾਹਿਬ?
ਕਾਫੀ ਟਾਈਮ ਤੋਂ ਆ ਰਹੇ ਹਾਂ।
ਕਿਸ ਤਰ੍ਹਾਂ ਲੱਗਦਾ ਵਾ ਉਰੇ ਦਾ ਆਉਣ ਨਾਲ, ਜੋ ਮਨ ਦੀਆਂ ਕੁਝ ਭਾਵਨਾਵਾਂ ਨੇ ਤੁਹਾਡੀਆਂ ਪੂਰਨ ਹੁੰਦੀਆਂ ਨੇ?
ਇੱਥੇ ਆ ਕੇ ਬਹੁਤ ਵਧੀਆ ਲੱਗਦਾ ਵਾ, ਬਹੁਤ ਮਨ ਨੂੰ ਸਕੂਨ ਮਿਲਦਾ ਵਾ। ਸੇਵਾ ਕਰੀਦਾ ਵਾ, ਸੇਵਾ ਕਰਕੇ ਬਹੁਤ ਆਨੰਦ ਮਿਲਦਾ ਮਨ ਨੂੰ ਤੇ ਹੋਰ ਸੰਗਤ ਨਾਲ ਵੀ ਜੁੜੀਦਾ ਵਾ ਤੇ ਚੰਗਾ ਲੱਗਦਾ।
ਸੋ ਵੀਰ ਜੀ, ਆਪਣਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਾਹਿਲ ਸਿੰਘ ਹੈ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਸ ਭਾਵਨਾ ਦੇ ਨਾਲ ਉਰੇ?
ਮੈਂ ਆਹੀ ਕਹਿਣਾ ਚਾਹੂੰਗਾ, ਸਾਰੇ ਜਣੇ ਆਪਣਾ ਜਿਹੜੇ ਲਾਈਫ ਦੇ ਵਿੱਚ ਦੁੱਖ ਪਰੇਸ਼ਾਨੀ ਹੁੰਦੀਆਂ ਨੇ, ਉਹ ਸਾਰੇ ਥੋੜ੍ਹੇ ਜਿਹੇ ਘੰਟੇ ਲਈ ਇੱਧਰ ਛੱਡ ਕੇ ਘਰ ਇੱਥੇ ਆ ਜਾਣ, ਬਾਬਾ ਜੀ ਦੇ ਚਰਨਾਂ ਵਿੱਚ ਆਪਣੀ ਸੇਵਾ ਦੇਣ ਤੇ ਬਹੁਤ ਸਕੂਨ ਤੇ ਸ਼- ਸੁੱਖ ਸ਼ਾਂਤੀ ਮਿਲਦੀ ਹੈ ਤੇ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਪਰਮਜੀਤ ਕੌਰ ਹੈ।
ਕਿੱਥੋਂ ਤੁਸੀਂ ਕਿੰਨੀ ਕੁ ਦੇਰ ਤੋਂ ਇਸ ਸਥਾਨ,
ਨਹੀਂ, ਅਸੀਂ ਲੁਧਿਆਣੇ ਦੇ ਹੀ ਆ। ਅਸੀਂ ਲਗਾਤਾਰ ਸਾਢੇ ਤਿੰਨ ਚਾਰ ਸਾਲ ਹੋ ਗਏ ਸੀ ਆਂਦੇ ਆ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜੀ?
ਇੱਥੇ ਤੁਸੀਂ ਮੰਨੋ ਮਨ ਮਨ ਸਕੂਨ ਮਿਲਦਾ ਤੇ ਖੁਸ਼ੀ ਮਿਲਦੀ ਆ। ਤੇ ਅਸੀਂ ਸਾਰਿਆਂ ਨੂੰ ਕਹਿੰਦੇ ਆਇਆ ਕਰੋ ਤੇ ਬਾਣੀ ਦੇ ਨਾਲ ਜੁੜੋ। ਤੇ ਤੁਸੀਂ ਮੰਨੋ ਸਾਡੇ ਕੋਲ ਕੁਝ ਵੀ ਨਹੀਂ ਸੀ, ਅੱਜ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਸਭ ਕੁਝ ਆ। ਤੇ ਮੇਰੇ ਬੱਚੇ ਵੀ ਆ ਜੋ ਸੇਵਾ ਕਰਦੇ ਜਿਹਨਾਂ ਨੂੰ ਹੋਣੇ ਸੀ।
ਤੋਂ ਆਏ?
ਅੱਜ ਮੈਂ ਮਾਨਕਵਾਰ ਤੋਂ ਆਈ।
ਤੇ ਤੁਸੀਂ ਇੱਥੇ ਕਦ ਤੋਂ ਆ ਰਹੇ ਹੋ?
ਮੈਂ ਤਾਂ ਹੋ ਗਏ ਦੋ ਸਾਲ ਜੀ।
ਕਿਸ ਤਰ੍ਹਾਂ ਮਨ ਨੂੰ ਲੱਗਦਾ ਕਿ ਤੁਹਾਡੇ ਮਨ ਦੀ ਕੋਈ
ਮਨ ਨੂੰ ਸ਼ਾਂਤੀ ਹੁੰਦੀ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਹਾਂਜੀ, ਬਹੁਤ ਬਹੁਤ ਬਾਬਾ ਜੀ ਦਾ, ਸਾਰੀ ਸੰਗਤ ਆਏ, ਬਾਬਾ ਜੀ ਦਾ ਸ਼ੁਕਰੀਆ ਅਦਾ ਕਰੇ। ਧੰਨ ਧੰਨ ਬਾਬਾ ਦੀਪ ਸਿੰਘ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਤੇ ਕਿਹੜੀ ਜਗ੍ਹਾ ਤੋਂ?
ਮੈਂ ਨਿਊ ਮਾਧੋਪੁਰੀ ਬਸਤੀ ਜੋਧੇਵਾਲ ਤੋਂ।
ਕਿੰਨੀ ਕੁ ਦੇਰ ਤੋਂ ਇੱਥੇ ਆ ਰਹੇ ਹੋ?
ਮੈਨੂੰ ਮਹੀਨਾ ਹੋ ਗਿਆ।
ਤੇ ਕੀ ਮਨ ਦੇ ਵਿੱਚ ਲੈ ਕੇ ਸ਼ਰਧਾ ਦੇ ਨਾਲ ਉਰੇ?
ਮੈਂ ਸ- ਸਰਬੱਤ ਦਾ ਭਲਾ ਮੰਗ ਕੇ ਆਇਆ।
ਤੇ ਕੀ ਤੁਸੀਂ ਕਿਸੇ ਨੂੰ, ਸੰਗਤ ਨੂੰ ਕਹਿਣਾ ਚਾਹੁੰਦੇ ਹੋ?
ਸੰਗਤ ਆਰਾਮ ਨਾਲ ਆਵੇ, ਆਰਾਮ ਨਾਲ ਜਾਵੇ, ਆਪਣੇ ਨਿਸ਼ਚੇ ਨਾਲ ਮੱਥਾ ਟੇਕੇ ਤੇ ਜੋ ਮਨ ਭਾਵਨਾ ਉਹ ਮਿਲੇਗੀ ਔਰ ਜ਼ਰੂਰ ਮਿਲੇਗੀ।
ਅਸੀਂ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋਏ ਹਾਂ। ਘਰ ਵੀ ਜੋਤ ਜਲਦੀ ਹੈ ਬਾਬਾ ਜੀ ਦੀ, ਕੋਈ ਗਲਤ ਚੀਜ਼ ਸਾਡੇ ਘਰ ਨਹੀਂ ਵੜਦੀ, ਪਾਠ ਪੂਜਾ ਚੱਲਦਾ ਰਹਿੰਦਾ, ਕੋਈ ਵੀ ਮਤਲਬ ਐਵੇਂ ਦਾ ਕੋਈ ਕੁਰੀਤੀਆਂ ਨਹੀਂ ਹੁੰਦੀਆਂ ਸਾਡੇ ਘਰ। ਤੇ ਬਾਬਾ ਦੀਪ ਸਿੰਘ ਨਾਲ ਤੇ ਸ਼ੁਰੂ ਤੋਂ ਦਰਬਾਰ ਸਾਹਿਬ ਤੋਂ ਹੀ ਜੁੜੇ ਹੋਏ ਸੀ ਤੇ ਮਨ ਹਮੇਸ਼ਾ ਕਰਦਾ ਸੀ, ਹਰ ਹਰ ਗੁਰਪੁਰਬ ਤੇ ਚਲੇ ਜਾਂਦੇ ਸੀ। ਫਿਰ ਇਹੀ ਲੱਗਦਾ ਸੀ ਕਿ ਇੱਥੇ ਵੀ ਬਾਬਾ ਜੀ ਦਾ ਹੋਵੇ, ਹਨਾ। ਫਿਰ ਗੁਰਦੁਆਰਾ ਸਾਹਿਬ ਪਤਾ ਲੱਗਿਆ ਇੱਥੇ, ਉਦੋਂ ਦਾ ਹੀ ਜੁੜੇ ਹੋਏ ਆ ਇੱਥੇ ਗੁਰਦੁਆਰਾ ਸਾਹਿਬ ਨਾਲ। ਔਰ
ਜਿਸ ਤਰ੍ਹਾਂ ਸੰਗਤਾਂ ਦਾ ਇੱਕ ਵੱਡਾ ਸੈਲਾਬ ਇਕੱਠ ਹੁੰਦਾ ਵਾ, ਜਿਨ੍ਹਾਂ ਭਾਵਨਾਵਾਂ ਨੂੰ ਲੈ ਕੇ ਸੰਗਤਾਂ ਉਰੇ ਹਾਜ਼ਰੀ ਭਰਦੀਆਂ ਨੇ, ਉਹਨਾਂ ਬਾਰੇ ਵੀ ਤੁਹਾਨੂੰ ਕੋਈ ਗਿਆਨ?
ਹਾਂਜੀ, ਸਭ ਦੇ ਹੀ ਅੱਜ ਕੱਲ੍ਹ ਇੱਛਾਵਾਂ ਕਦੀ ਖਤਮ ਨਹੀਂ ਹੁੰਦੀਆਂ ਨਾ, ਇੱਕ ਇੱਛਾ ਖਤਮ ਹੁੰਦੀ ਹੈ, ਇੱਕ ਸ਼ੁਰੂ ਹੋ ਜਾਂਦੀ ਹੈ। ਤੇ ਬਾਬਾ ਜੀ ਅੱਜ ਕੱਲ੍ਹ ਸਾਰਾ ਕੁਛ ਇੱਛਾਵਾਂ ਨਾਲ ਹੀ ਹੈ, ਭ- ਭਗਤੀ ਨਾਲ ਵੀ ਹੈਗਾ। ਜਿਹੜੇ ਭਗਤੀ ਨਾਲ ਜੁੜੇ ਨੇ ਉਹ ਭਗਤੀ ਉਹਨਾਂ ਨੂੰ ਦਿੰਦੇ ਨੇ ਬਾਬਾ ਜੀ, ਜਿਹੜੇ ਮਤਲਬ ਕਿ ਇੱਛਾਵਾਂ ਨਾਲ ਜੁੜੇ ਨੇ ਉਹਨਾਂ ਨੂੰ ਇੱਛਾਵਾਂ ਦਿੰਦੇ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਤੇ ਆਪ ਬਾਬਾ ਦੀਪ ਸਿੰਘ ਜੀ ਅਸਥਾਨ ਲੁਧਿਆਣਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਜਿਹੜਾ ਬੁੱਧਵਾਰ ਦੇ ਦਿਨ ਹੁੰਦਾ ਹੈ, ਇੱਕ ਤਾਂ ਸਾਨੂੰ ਉਰੇ ਬਹੁਤ ਜ਼ਿਆਦਾ ਮਤਲਬ ਅਸੀਂ ਆਸਾਂ ਉਮੀਦਾਂ ਰੱਖੀ ਦੀਆਂ ਹਾਂ ਵੀ ਜੋ ਵੀ ਅਸੀਂ ਮਨ 'ਚ ਸੋਚੀਦਾ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ, ਮੈਂ ਇਸ ਮੁਕਾਮ ਤੇ ਜਾਣਾ ਚਾਹੁੰਦਾ ਹਾਂ, ਇਹ ਮੈਂ ਆਪਣੀ ਲਾਈਫ 'ਚ ਕਰਨਾ ਚਾਹੁੰਦਾ, ਉਹ ਅਸੀਂ ਬਾਬਾ ਜੀ ਨਾਲ ਆ ਕੇ ਖੁੱਲੇ ਦਿਲ ਨਾਲ ਬੁੱਧਵਾਰ ਨੂੰ ਸ਼ੇਅਰ ਕਰੀਦੀ, ਬਾਬਾ ਜੀ ਮੈਨੂੰ ਇਹ ਦਿੱਕਤ ਆਈ ਹੈ, ਮੈਨੂੰ ਇਹ ਪਰੇਸ਼ਾਨੀ ਹੈਗੀ ਹੈ। ਜੋ ਵੀ ਮਾਈਂਡ 'ਚ ਮਤਲਬ ਸ਼ਾਮ ਨੂੰ ਕੋਈ ਵੀ ਮੈਨੂੰ ਦਿੱਕਤ ਹੁੰਦੀ ਹੈ, ਆਪਾਂ ਇੱਕ ਦਿਨ ਪਹਿਲੇ ਸੋਚ ਕੇ ਆ ਜਾਈਦੀ, ਅੱਜ ਬਾਬਾ ਜੀ ਦਰ ਤੇ ਆ ਕੇ ਇਹ ਬੇਨਤੀ ਕਰਨੀ ਕਿ ਮੈਨੂੰ ਇਹ ਦਿੱਕਤ ਹੈਗੀ ਹੈ। ਅਸੀਂ ਮੇਨ ਸਾਡਾ ਕਹਿਣ ਦਾ ਮਤਲਬ ਹੈਗਾ ਕਿ ਨਾ ਅਸੀਂ ਕਿਸੇ ਦੇ ਆਸਰੇ ਤੇ ਲਈਦਾ, ਨਾ ਕਿਸੇ ਕੋਲ ਜਾਈਦਾ, ਨਾ ਕਿਸੇ ਨੂੰ ਕੋਈ ਬੇਨਤੀ ਕਰੀਦੀ ਹੈ। ਆਪਾਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਹਾਂ, ਇਹਨਾਂ ਦੇ ਚੁਪਹਿਰਿਆਂ ਤੇ ਹਾਜ਼ਰੀ ਭਰਦੇ ਹਾਂ, ਇਹਨਾਂ ਅੱਗੇ ਸਾਡਾ ਸੀਸ ਝੁਕਦਾ, ਇਹਨਾਂ ਅੱਗੇ ਅਸੀਂ ਜੋ ਵੀ ਡਿਮਾਂਡਾਂ ਕਰਨੀ ਹੈ, ਹੱਥ ਅੱਡਣੇ, ਇਹਨਾਂ ਅੱਗੇ ਅੱਡਾਂਗੇ। ਹੋਰ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਨਾ ਅਸੀਂ ਕੁਝ ਕਹਿੰਦੇ ਹਾਂ।
ਤੇ ਆਪਾਂ ਸੰਗਤਾਂ ਨੂੰ ਕੀ ਕੁਝ ਕਹਿਣਾ ਚਾਹੁੰਦੇ ਹੋ?
ਆਪਾਂ ਸੰਗਤਾਂ ਨੂੰ ਕਹਿਣਾ ਚਾਹੁੰਦੇ, ਜੇ ਤਾਂ ਆਪਾਂ ਸੱਚੇ ਦਿਲੋਂ ਮੰਨਦੇ ਹਾਂ। ਹੁਣ ਮੇਰੀ ਅੱਜ ਤੋਂ ਥੋੜੇ ਟਾਈਮ ਪਹਿਲੇ ਕੰਡੀਸ਼ਨ ਬਹੁਤ ਹੀ ਜ਼ਿਆਦਾ ਖਰਾਬ ਸੀਗੀ। ਹਸਪੀਟਲਾਂ ਦੇ ਪੰਦਰਾਂ ਵੀਹ ਹਜ਼ਾਰ ਮੈਂ ਲਾ ਚੁੱਕਿਆ ਸੀਗਾ। ਡਾਕਟਰ ਨੇ ਜਵਾਬ ਦੇ ਦਿੱਤਾ ਸੀ, ਹਾਂ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ, ਆਏ ਮਹੀਨੇ ਤੁਹਾਡੇ ਸੱਤ ਅੱਠ ਹਜ਼ਾਰ ਜਾਣੇ ਜਾਣੇ ਹੈਗੇ ਨੇ। ਪਰ ਫਿਰ ਸਾਨੂੰ ਵੀ ਬਾਬਾ ਦੀਪ ਸਿੰਘ ਮੈਂ ਆਉਂਦਾ ਸੀਗਾ, ਪਰ ਸ਼ਾਮ ਨੂੰ ਆਉਂਦਾ ਸੀ ਮੱਥਾ ਟੇਕਣ। ਫਿਰ ਮਾਤਾ ਜੀ ਕਹਿੰਦੇ ਕਿ ਆਪਾਂ ਇੱਕ ਵਾਰੀ ਚੁਪਹਿਰਾ ਘਰੇ ਦਾ ਆਪਾਂ ਕੱਟਦੇ ਹਾਂ। ਆਏ ਐਤਵਾਰ ਮੈਂ ਘਰੇ ਚੁਪਹਿਰਾ ਕੱਟਦਾ ਸੀ ਛੁੱਟੀ ਕਰਕੇ। ਫਿਰ ਮਾਤਾ ਜੀ ਕਹਿੰਦੇ ਆਪਾਂ ਬੁੱਧਵਾਰ ਦੇ ਇੱਕ ਚੁਪਹਿਰੇ ਦੀ ਹਾਜ਼ਰੀ ਭਰ ਲੈਂਦੇ ਆ, ਕਿਉਂਕਿ ਹੁਣ ਵੈਸੇ ਵੀ ਛੁੱਟੀਆਂ ਚੱਲ ਰਹੀਆਂ ਨੇ, ਕੰਮ ਕਰਕੇ ਦਿੱਕਤ ਬਹੁਤ ਆਉਂਦੀ ਪਈ। ਮੈਂ ਫਿਰ ਹਸਪੀਟਲ ਤੋਂ ਰਿਪੋਰਟਾਂ ਕਰਾ ਕੇ ਉਰੇ ਆ ਕੇ ਚੁਪਹਿਰੇ 'ਚ ਹਾਜ਼ਰੀ ਬਹਿ ਗਈ ਸੀ। ਮੈਂ ਬਾਬਾ ਅੱਗੇ ਇੱਕ ਹੀ ਅਰਦਾਸ ਲਾਈ ਸੀ, ਬਾਬਾ ਜੀ ਮੈਂ ਬਹੁਤ ਜ਼ਿਆਦਾ ਆਪਣੇ ਸਰੀਰ ਤੋਂ ਪਰੇਸ਼ਾਨ ਹੈਗਾ ਵਾਂ, ਕਿਉਂਕਿ ਬਿਮਾਰੀਆਂ ਹੁਣ ਜਿਵੇਂ ਜਿਵੇਂ ਲਾਈਫ ਵੱਧਦੀ, ਬਿਮਾਰੀਆਂ ਵੱਧਦੀ ਜਾ ਰਹੀ, ਬਹੁਤ ਜ਼ਿਆਦਾ ਮੈਨੂੰ ਦਿੱਕਤ ਆ ਰਹੀਆਂ ਨੇ। ਸਰ ਉਸ ਦਿਨ ਤੋਂ ਮੇਰਾ ਮਨ ਪਤਾ ਨਹੀਂ ਕੀ ਇੱਕ ਹਿਸਾਬ ਨਾਲ ਇੱਥੇ ਸੈੱਟ ਹੋ ਗਿਆ, ਹਾਂ ਵੀ ਬਾਬਾ ਮੇਰੇ ਨਾਲ ਖੜ ਗਿਆ, ਜੋ ਵੀ ਮੈਨੂੰ ਦਿੱਕਤ ਪਰੇਸ਼ਾਨੀ ਆਉਂਦੀ। ਉਹ ਦਿਨ ਗਿਆ, ਅੱਜ ਦਾ ਦਿਨ ਖੜਿਆ, ਨਾ ਮੈਂ ਕੋਈ ਦਵਾਈ ਲਈ, ਨਾ ਮੈਂ ਕਿਸੇ ਡਾਕਟਰ ਕੋਲੇ ਗਿਆ, ਨਾ ਮੈਂ ਕਿਸੇ ਨੂੰ ਕਿਹਾ ਹਾਂ ਵੀ ਮੈਨੂੰ ਇਹ ਦਿੱਕਤ ਆ ਰਹੀ ਹੈ, ਤਕਲੀਫ ਆ ਰਹੀ ਹੈ। ਆਪਾਂ ਬਸ ਮਨ 'ਚ ਸੋਚੀਦਾ ਸੀ, ਹਾਂ ਵੀ ਯਾਰ ਇਹ ਦਿੱਕਤ ਹੈਗੀ, ਮੈਨੂੰ ਇਸ ਚੀਜ਼ ਦੀ ਲੋੜ ਹੈਗੀ ਹੈ, ਮੇਰੇ ਕੋਲ ਮਾਇਆ ਦੀ ਘਾਟ ਹੈਗੀ ਹੈ, ਮੇਰਾ ਕੰਮ ਨਹੀਂ ਬਣਦਾ ਪਿਆ। ਆਪਾਂ ਮਨ 'ਚ ਸੋਚੀ ਦੀ ਹੈ, ਪਰ ਅਗਲੇ ਦਿਨ ਉਹ ਉਸ ਹਿਸਾਬ ਨਾਲ ਪੂਰੀ ਹੁੰਦੀ ਹੈ, ਆਪਾਂ ਬਿਆਨ ਵੀ ਨਹੀਂ ਕਰ ਸਕਦੇ। ਕਈ ਚੀਜ਼ਾਂ ਮੇਰੇ ਨਾਲ ਇਹੋ ਜਿਹੀ ਹੋਈਆਂ ਜੋ ਆਪ ਮੇਰੇ ਘਰ ਦੇ ਕਹਿੰਦੇ ਨੇ ਹਾਂ ਵੀ ਚਮਤਕਾਰ ਹੋ ਰਿਹਾ ਇੱਕ ਹਿਸਾਬ ਦਾ। ਪਰ ਮੈਂ ਕਹਿੰਦਾ ਕਿ ਬਾਬਾ ਦੀਪ ਸਿੰਘ ਦੀ ਮਿਹਰ ਹੈਗੀ, ਮੈਂ ਉਹਨਾਂ ਨੂੰ ਮੰਨਦਾ ਵਾਂ, ਉਹਨਾਂ ਦੀ ਕਿਰਪਾ ਹੋ ਰਹੀ ਹੈ, ਕਿਉਂਕਿ ਮੈਂ ਉਹਨਾਂ ਦੇ ਸਿਵਾਏ ਕਿਸੇ ਨੂੰ ਨਾ ਮੰਨਦਾ ਵਾਂ, ਨਾ ਕਿਸੇ ਦੇ ਦਰ ਤੇ ਜਾਂਦਾ ਵਾਂ। ਅੱਜ ਕੱਲ੍ਹ ਤੁਹਾਡੇ ਸਾਹਮਣੇ ਪਤਾ ਬਥੇਰੇ ਬੈਠੇ ਨੇ, ਆਪਣੇ ਆਪਣੇ ਸਰਾਹ ਪਾਈ ਬੈਠੇ ਨੇ, ਆ ਵੀ ਸਾਡੇ ਕੋਲ ਆਓ, ਸਾਨੂੰ ਆਟਾ ਦਾਨ ਦਿਓ, ਇਹ ਦਿਓ, ਅਸੀਂ ਤੁਹਾਡਾ ਇਹ ਕਰਾਂਗੇ, ਉਹ ਕਰਾਂਗੇ। ਉਸ ਚੀਜ਼ਾਂ ਤੋਂ ਦੂਰ ਹੈਗੇ, ਬਾਬਾ ਜੀ ਦੇ ਲੜ ਲੱਗੇ ਆ, ਬਾਬਾ ਜੀ ਆਪੇ ਸਾਨੂੰ ਤਾਰਨਗੇ, ਸਾਨੂੰ ਉਹਨਾਂ ਤੇ ਪੂਰਾ ਭਰੋਸਾ ਹੈਗਾ। ਜੇ ਆਪਾਂ ਦਿਲੋਂ ਮੰਨਦੇ ਹੈਗੇ ਤੇ ਹੈਗੇ। ਸੰਗਤ ਇੰਨੀ ਤੁਹਾਡੇ ਸਾਹਮਣੇ ਦੂਰੋਂ ਦੂਰੋਂ ਆਉਂਦੀ ਹੈਗੀ ਹੈ, ਤਾਂ ਉਹਨਾਂ ਨੂੰ ਵਿਸ਼ਵਾਸ ਬਣਿਆ ਤਾਂ ਹੀ ਉਹ ਆਉਂਦੇ ਨੇ।
ਹਾਂਜੀ
ਉਹਨਾਂ ਨੂੰ ਇੱਕ ਵਿਸ਼ਵਾਸ ਹੈਗਾ, ਉਹਨਾਂ ਦੀ ਮੁਰਾਦਾਂ ਪੂਰੀਆਂ ਹੋਈਆਂ ਤਾਂ ਹੀ ਆਉਂਦੇ ਨੇ। ਹੁਣ ਇੰਨੀ ਸੰਗਤ ਹੈਗੀ ਹੈ, ਕੁਝ ਠੀਕ ਨੇ, ਕੁਝ ਗਲਤ ਹੈ, ਪਰ ਜਿਹੜੇ ਗਲਤ ਨੀਅਤ ਨਾਲ ਆ ਰਹੇ ਨੇ, ਜੋ ਵੀ ਆਪਣਾ ਮਨੋਂ ਸੋਚ ਕੇ ਆ ਰਹੇ ਨੇ, ਉਹਦਾ ਭੁਗਤਾਨ ਉਹਨਾਂ ਨੂੰ ਮਿਲਦਾ ਵੀ ਹੈਗਾ ਔਰ ਕਈਆਂ ਨੂੰ ਮਿਲਿਆ ਵੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਬੁੱਧਵਾਰ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ ਚੁਪਹਿਰਾ ਹੁੰਦਾ। ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਆਉਣ ਦੇ ਦਰਸ਼ਨ ਦਿਓ। ਕਮੇਟੀ ਵੱਲੋਂ ਸਾਰੇ ਲੰਗਰ ਦਾ ਇੰਤਜ਼ਾਮ ਪੂਰਾ ਹੈ, ਜੋ ਇੱਥੇ ਮੰਗੋ ਉਹੀ ਮਿਲਦਾ। ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਦਰਸ਼ਨ ਦੇ ਕੇ ਆਪਣਾ ਧੰਨਵਾਦ।
ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ।
ਅਸੰਖ ਐਸੇ ਭਾਰ ਹੋਏ, ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਨ।
ਅੱਖਰੀ ਲਿਖਣ ਬੋਲਣ ਬਾਣ ਕਾ ਸਿਰ ਸੰਜੋਗ ਖਾਨ।
ਜਿਨੈ ਲਿਖੈ ਤਿਸ ਨਾਇ, ਜੇ ਫੁਰਮਾਏ ਜੇ ਫਿਰ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਪ੍ਰੀਤ ਸਿੰਘ ਬਿੰਦਰਾ, ਟਰਸਟੀ ਸ਼ਹੀਦ ਗੁਰਦੁਆਰਾ ਬਾਬਾ ਦੀਪ ਸਿੰਘ। ਅੱਜ ਅਸੀਂ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਉਹਨੂੰ ਸਮਰਪਿਤ ਅਸੀਂ ਚੁਪਹਿਰਾ ਸਾਹਿਬ ਹੋ ਰਿਹਾ ਹੈ, ਜਿੱਥੇ ਵਿੱਚ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ ਨੇ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਕਰ ਰਹੀਆਂ ਨੇ। ਤੇ ਸਵੇਰ ਦੇ ਉੱਤੇ ਹੀ ਇੱਥੇ ਸੰਗਤਾਂ ਦਾ ਪੂਰਾ ਇਕੱਠ ਹੋਇਆ। ਕੱਲ ਵੀ ਅਸੀਂ ਇੱਥੇ ਬਹੁਤ ਵਧੀਆ ਇੱਕ ਕੀਰਤਨ ਦਰਬਾਰ ਹੋਇਆ, ਜਿਸ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੀ ਗਈ, ਨਵੇਂ ਨਵੇਂ ਸ਼ਲੋਕ ਪੜ੍ਹੇ ਗਏ ਅਤੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕੀਤਾ ਗਿਆ। ਅਤੇ ਸ਼ਾਮ ਨੂੰ ਵੀ ਇੱਥੇ ਪ੍ਰੋਗਰਾਮ ਹੈ, ਜਿਹਦੇ ਵਿੱਚ ਰਾਗੀ ਸਾਹਿਬ ਆ ਰਹੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਕੋਟ ਪ੍ਰਣਾਮ ਕਰਨਗੇ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇਸ ਜਗ੍ਹਾ ਦੇ ਉੱਪਰ ਜੋ ਵੀ ਮਨੋਂ ਬਿਰਤੀ ਦੇ ਨਾਲ ਆਪਣੀ ਮਨ ਦੀ ਮੁਰਾਦ ਲੈ ਕੇ ਆਉਂਦਾ, ਉਹਨਾਂ ਦੀਆਂ ਹਰ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਕਿ ਹੁਣੇ ਹੀ ਸਿੰਘ ਸਾਹਿਬ ਨੇ ਦੱਸਿਆ ਹੈ ਕਿ ਮੇਰੇ ਉੱਪਰ ਬਹੁਤ ਵੱਡੀਆਂ ਦਿੱਕਤਾਂ, ਕਸ਼ਟ ਸਰੀਰਕ ਤੌਰ ਤੇ ਵੀ ਆਏ, ਪਰ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਆ ਕੇ ਬੇਨਤੀ ਅਰਜ਼ੋਈ ਕੀਤੀ, ਜੋ ਮੈਂ ਦਿਲੋਂ ਕੀਤੀ ਉਹ ਮੇਰੀ ਤੁਰੰਤ ਪੂਰੀ ਹੋਈ। ਸੋ ਇਸੇ ਤਰ੍ਹਾਂ ਹੀ ਹਰ ਇੱਕ ਸੰਗਤ ਨੇ ਇਹੀ ਆਪਣੇ ਵੱਲੋਂ ਬਿਆਨ ਕੀਤਾ ਕਿ ਬਾਬਾ ਜੀ ਦੇ ਦਰ ਤੇ ਜੋ ਵੀ ਕੋਈ ਆਉਂਦਾ ਵਾ, ਉਹਦੀ ਦੁਨਿਆਵੀ ਆ, ਕੋਈ ਧਾਰਮਿਕ ਆ, ਕਿਸ ਤਰ੍ਹਾਂ ਦੀ ਵੀ ਮੰਗ ਆ, ਉਹ ਹਮੇਸ਼ਾ ਪੂਰਨ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਅਸੀਂ ਹੋਰ ਸੰਗਤਾਂ ਦੇ ਨਾਲ ਅਗਲੇ ਐਪੀਸੋਡ 'ਚ ਮਿਲਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।